ਅੱਲੈਕੁਮ ਸਤ ਸ੍ਰੀ ਅਕਾਲ ਜੀ ਅੱਜ ਜੀ ਇੱਕ ਸਿੱਖ ਸਰਦਾਰ ਨੇ ਮੁਸਲਮਾਨ ਔਰਤ ਨੂੰ ਮਾਰਿਆ ਉਹਦੇ ਬਾਅਦ ਕਿਸ ਤਰ੍ਹਾਂ ਸਿੱਖ ਸਰਦਾਰਾਂ ਨੇ ਇਕੱਠੇ ਹੋ ਕੇ ਸਿੱਖ ਸਰਦਾਰ ਦਾ ਸਾਥ ਦਿੱਤਾ ਜਾਂ ਮੁਸਲਮਾਨ ਖਤੂਨ ਦਾ ਸਾਥ ਦਿੱਤਾ ਮੁਸਲਮਾਨ ਔਰਤ ਦਾ ਸਾਥ ਦਿੱਤਾ ਅੱਜ ਤੁਹਾਡੇ ਨਾਲ ਇੱਕ ਬਹੁਤ ਇੰਟਰਸਟਿੰਗ ਸਟੋਰੀ ਸ਼ੇਅਰ ਕਰਨੇ ਆ ਬਹੁਤ ਵਧੀਆ ਤੇ ਇੰਟਰਸਟਿੰਗ ਸਟੋਰੀ ਲੱਗਦੀ ਪਈ ਹੈ ਤੁਸੀਂ ਆ ਅਖਰ ਤੱਕ ਦੇਖਣੀ ਹੈ ਵੀਡੀਓ ਵੇਖਤ ਹੋਣਾ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ ਸੋ ਚਲਦੇ ਆਂ ਵੇਖਦੇ ਆਂ ਵੀਡੀਓ ਲੈਟਸ ਗੋ ਕੀ ਸੀ ਜਿਹਦੇ ਤੇ ਕੁੱਟਮਾਰ ਹੋਈ ਹੈ ਉਹ ਮੁਸਲਮਾਨ ਲੜਕਾ ਪਹਿਲੇ ਉਸਨੇ ਗੰਦੇ ਕਮੈਂਟ ਕੀਏ ਮੇਰੇ ਉੱਪਰ ਕਮੈਂਟ ਕੀਤਾ ਹੈ ਕਿ ਤੈਨੂੰ ਮੈਂ 1 ਕੀ ਬਜਾਏ 2 ਦੇਂਗਾ ਤੂੰ ਪਿੱਛੇ ਆ ਰਿਹਾ ਉਹ ਫੋਨ ਕਰ ਰਿਹਾ ਆਪਣੇ ਸਾਥੀਆਂ ਨੂੰ ਕਿ ਵੇ ਜਲਦੀ ਕੜਪਾਨਾ ਲੈ ਕੇ ਆਇਓ ਸਾਜਨ ਨਹੀਂ ਛੱਡਣਾ ਹੈਗਾ ਆਤਮੜੋੜਾ ਕੁੱਟਮਾਰਾ ਉਸਨੇ ਕੜੇ سے ਵਾਰ ਕੀਤਾ ਮੇਰੇ ਕੱਪੜੇ ਫਾੜੇ ਉਸਨੇ ਬੀਤੇ ਦਿਨ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਸਰਦਾਰ ਵੱਲੋਂ ਇੱਕ ਲੇਡੀ ਦੇ ਉੱਪਰ ਕੜੀਆਂ ਦੇ ਨਾਲ ਵਾਰ ਕੀਤਾ ਜਾ ਰਿਹਾ ਹੈ ਲੇਡੀ ਦੇ ਉੱਪਰ ਤਾਂ ਵਾਰ ਕੀਤਾ ਗਿਆ ਪਰ ਉਸਦੇ ਪਰਿਵਾਰ ਦੇ ਉੱਪਰ ਵੀ ਵਾਰ ਕੀਤਾ ਗਿਆ ਮਸਲਾ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਭਖਿਆ ਹੋਇਆ ਹੈ ਬਿਆਨ ਇਥੋਂ ਤੱਕ ਦਰਜ ਹੋਏ ਨੇ ਕਿ ਉਸ ਲੇਡੀ ਵੱਲੋਂ ਉਸ ਸਰਦਾਰ ਦੇ ਨਾਲ ਜਿਹੜਾ ਹੈ ਉਹਦੇ ਦਾੜੇ ਨੂੰ ਹੱਥ ਪਾਇਆ ਜਿਸ ਕਾਰਨ ਉਸਨੇ ਬੇਦਬੀ ਕੀਤੀ ਹੈ ਗੁਰੂ ਮਹਾਰਾਜ ਦੀ ਕਈ ਚੀਜ਼ਾਂ ਜਿਹੜੀਆਂ ਨੇ ਇਸ ਸਮੇਂ ਸਾਹਮਣੇ ਆ ਰਹੀਆਂ ਨੇ ਇਸ ਨੂੰ ਲੈ ਕੇ ਅੱਜ ਆਵਾਜ਼ੇ ਕੌਮ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੱਥੇਬੰਦੀ ਹੈ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਕਈ ਵੱਡੇ ਇਲਜ਼ਾਮ ਤੇ ਕਈ ਖੁਲਾਸੇ ਕੀਤੇ ਗਏ ਨੇ ਸਾਡੇ ਨਾਲ ਆਵਾਜ਼ੇ ਕੌਮ ਜੱਥੇਬੰਦੀ ਦੇ ਪ੍ਰਧਾਨ ਹੋਰੀ ਨੇ ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਵੀ ਕਰਾਂਗੇ ਕਿs ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਹੈ ਉਹ ਜਾਲ ਰਚਿਆ ਜਾਂਦਾ ਹੈ ਅੱਲਾ ਤਾਂ ਮੈਂ ਜਰੂਰ ਜਾਨਣਾ ਚਾਹਾਂਗਾ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਵਾਇਰਲ ਹੋ ਰਹੀ ਹੈ ਵੀਡੀਓ ਦੇ ਵਿੱਚ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਨੇ ਕੜੇ ਮਾਰੇ ਜਾ ਰਹੇ ਨੇ ਇੱਕ ਲੇਡੀ ਦੇ ਉੱਪਰ ਕਿਹਾ ਜਾ ਰਿਹਾ ਹੈ ਕਿ ਭਈ ਉਹ ਸਰਦਾਰ ਹੈ ਸਰਦਾਰ ਦੇ ਨਾਲ ਵਿਆਹਤ ਵੀ ਹੋਈ ਕਈ ਚੀਜ਼ਾਂ ਹੋਈਆਂ ਜੋ ਇਸ ਵਕਤ ਤਜਾਮ ਲੱਗ ਰਹੇ ਨੇ ਕਿ ਪੂਰਾ ਮਾਮਲਾ ਕੀ ਹੈ ਜਿਸ ਕਾਰਨ ਜਦ ਤੁਹਾਨੂੰ ਪ੍ਰੈਸ ਕਾਨਫਰੰਸ ਵੀ ਕਰਨੀ ਪਈ ਉਸ ਪਰਿਵਾਰ ਨੂੰ ਵੀ ਬਿਠਾਣਾ ਪਿਆ ਜਿਸ ਦੇ ਜਿਸ ਦੇ ਉੱਪਰ ਕੜਿਆਂ ਦੇ ਨਾਲ ਵਾਰ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਅਸੀਂ ਇੱਕ ਸਮਾਜਿਕ ਬਣਾਨੀ ਆ ਸਮਾਜ ਚ ਰਹਿਣੇ ਸਮਾਜ ਚ ਬਹੁਤ ਸਾਰੇ ਇਦਾਂ ਦੀਆਂ ਗੱਲਾਂ ਹੋ ਜਾਂਦੀਆਂ ਲੜਾਈ ਝਗੜੇ ਤਣਾਅ ਬਹੁਤ ਕੁਝ ਹੋ ਜਾਂਦਾ ਹੁੰਦਾ ਪਰ ਮਸਲਾ ਇਹ ਨਹੀਂ ਕਿ ਇੱਕ ਸਿਰਫ ਲੜਾਈ ਤੱਕ ਸੀਮਤ ਹੋਵੇ ਜੇ ਗੱਲ ਤੇ ਫਿਰ ਤਾਂ ਸ਼ਾਇਦ ਪ੍ਰੈਸ ਕਾਨਫਰੰਸ ਕਰਨ ਦੀ ਜਰੂਰਤ ਨਹੀਂ ਰੋਜ਼ ਨਿਤ ਦਿਹਾੜੇ ਲੜਾਈਆਂ ਹੁੰਦੀਆਂ ਮਸਲਾ ਇਸ ਚੀਜ਼ ਦਾ ਆ ਕਿ ਇਸ ਚੀਜ਼ ਨੂੰ ਧਾਰਮਿਕ ਰੰਗਤ ਦੇ ਕੇ ਸਿੱਖਾਂ ਦੇ ਅਕਸ ਨੂੰ ਡੇਗਣ ਦੇ ਲਈ ਇੱਕ ਜਥੇਬੰਦੀ ਜਿਹੜੀ ਜਲੰਧਰ ਦੇ ਵਿੱਚ ਬਣੀ ਹੋਈ ਸਿੱਖ ਤਾਲਮੇਲ ਕਮੇਟੀ ਉਹ ਲਗਾਤਾਰ ਪਰ ਜੋ ਰਹਿਣਾ ਚੀਜ਼ਾਂ ਦੇ ਉੱਤੇ ਆਪਣਾ ਕੰਮ ਕਰਦੀ ਪਈ ਹੈ। ਹੂੰ ਦੋ ਜਾਣਿਆਂ ਦਾ ਝਗੜਾ ਹੋਇਆ ਆਪਸੀ ਉਹਦੀ ਇੱਕ ਵੀਡੀਓ ਵਾਇਰਲ ਹੋ ਗਈ। ਉਹਦੇ ਵਿੱਚ ਕਿੰਨਾ ਸੱਚ ਕਿੰਨਾ ਝੂਠ ਆ ਇਹ ਜਾਂਚ ਕਰਨ ਦਾ ਵਿਸ਼ਾ ਪ੍ਰਸ਼ਾਸਨ ਦਾ। ਹੂੰ ਇਹਦੇ ਵਿੱਚ ਕੋਈ ਤਾਲਮੇਲ ਕਮੇਟੀ ਆ ਕੇ ਧਰਨਾ ਦੇ ਕੇ ਕਹਵੇ ਜੀ ਆਹ ਬੰਦੇ ਤੇ ਪਰਚਾ ਕਰ ਦਿਓ ਬਸ ਕਿਉਂਕਿ ਅਸੀਂ ਅੱਗੇ ਧਰਨਾ ਲਾ ਰਹੇ ਤੇ ਪਰਚਾ ਕਰ ਦਿਓ। ਇਹ ਤੇ ਕੋਈ ਅਥਾਰਟੀ ਨਹੀਂ ਨਵੜਦੀ। ਹੁਣ ਉਹ ਜਿਹੜੀ ਲੜਕੀ ਸੀ ਜਿਹਦੇ ਤੇ ਕਟਮਾਰ ਹੋਈ ਹੈ ਉਹ ਮੁਸਲਮਾਨ ਲੜਕੀ ਹੈ ਸ਼ੂਜ਼ ਖਰੀਦਣ ਗਏ ਸੀ ਕਿ ਸ਼ੂਜ਼ ਦੇ ਵਿੱਚ ਕੋਈ ਮਸਲਾ ਹੋਇਆ ਉਹਨਾਂ ਨੇ ਵਾਪਸੀ ਦੀ ਕੋਈ ਗੱਲਬਾਤ ਕੀਤੀ ਉਹਨਾਂ ਦੀ ਆਪਸੀ ਸੈਟਿੰਗ ਨਹੀਂ ਕਿਸੇ ਚੀਜ਼ ਦੇ ਉੱਤੇ ਬੈਠੀ ਤੇ ਉਹਨਾਂ ਦੇ ਵਿੱਚ ਝਗੜਾ ਜਿਹੜਾ ਸੀ ਉਹ ਹੋ ਗਿਆ ਸੱਚਾ ਕੌਣ ਝੂਠਾ ਕੌਣ ਅਸੀਂ ਕਿਸੇ ਦੀ ਉਹ ਪੈਰਵਾਈ ਦੇਤੇ ਉੱਤੇ ਨਹੀਂ ਆਏ ਗੱਲ ਇਹ ਹੈ ਕਿ ਇੱਕ ਔਰਤ ਦੇ ਉੱਤੇ ਹੱਥ ਚੱਕਣਾ ਸਿੱਖਾਂ ਦੇ ਅੰਦਰ ਇੱਕ ਕਰਦਾਰੀ ਨਹੀਂ ਸਿੱਖਾਂ ਦਾ ਕਰਦਾਰ ਆ ਬੱਚੇ ਦੇ ਉੱਤੇ ਔਰਤ ਦੇ ਉੱਤੇ ਨਿਹੱਥੇ ਦੇ ਉੱਤੇ ਮਜਲੂਮ ਦੇ ਉੱਤੇ ਵਾਰ ਨਹੀਂ ਕਰਨਾ ਇਹ ਸਿੱਖਾਂ ਦੀ ਹਿਸਟਰੀ ਆ ਅਸੀਂ ਤਾਂ ਧੀਆਂ ਭੇੜਾ ਨੂੰ ਛਡਾ ਕੇ ਉਹਨਾਂ ਦੇ ਘਰਾਂ 'ਚ ਪਹੁੰਚਾਉਣ ਆਲੇ ਸੀ ਹੁਣ ਉਸ ਭੈਣ ਨੇ ਜਦੋਂ ਇੱਕ ਗੁਹਾਰ ਲਈ ਕਿ ਕੀ ਸਾਰੇ ਸਿੱਖ ਇਦਾਂ ਦੇ ਹੀ ਆ ਤੇ ਇਹਨਾਂ ਦੀ ਸਪੋਰਟ ਜੀ ਆ ਇਦਾਂ ਹੀ ਹੁੰਦੀ ਹੈ ਜਦੋਂ ਸਾਡੇ ਤੱਕ ਗੱਲ ਪਹੁੰਚੀ ਤਾਂ ਅਸੀਂ ਇਸ ਪੂਰੇ ਮਸਲੇ ਦੀ ਤਹ ਤੱਕ ਜਾਣ ਦੀ ਕੋਸ਼ਿਸ਼ ਕੀਤੀ ਜਿਹੜਾ ਮੁੰਡਾ ਗੁਰਸਿੱਖ ਆ ਉਹਦੇ ਨਾਲ ਵੀ ਅਪਰੋਚ ਹੋਈ ਸਾਡੇ ਸਿੰਘਾਂ ਦੀ ਉਹਨਾਂ ਨੇ ਉਹਨੂੰ ਪੁੱਛਿਆ ਕਿ ਜੇ ਤੁਹਾਡੇ ਕੋਲ ਕੋਈ ਐਵੀਡੈਂਸ ਹੈ ਜੇ ਕੋਈ ਤੁਹਾਡੇ ਕੋਲ ਪ੍ਰੂਫ ਹੈ ਕਿ ਜਿਹੜਾ ਤੁਸੀਂ ਕਹਿ ਰਹੇ ਪੀ ਉਹਨਾਂ ਨੇ ਸਾਡੀ ਦਾੜੀ ਨੂੰ ਹੱਥ ਪਾਇਆ ਜਾਂ ਦਸਤਾਰ ਨੂੰ ਹੱਥ ਪਾਇਆ ਤੁਸੀਂ ਸਾਨੂੰ ਉਹ ਪ੍ਰੂਫ ਦਿਓ ਤਾਂ ਜੋ ਅਸੀਂ ਖੁੱਲ੍ਹ ਕੇ ਇਸ ਚੀਜ਼ ਦੇ ਉੱਤੇ ਪੇਰ ਪਾਈ ਕਰ ਸਕੀਏ ਪਰ ਉਹ ਸਾਰੀਆਂ ਹਵਾ-ਹਵਾਈ ਗੱਲਾਂ ਨਿਕਲਿਆ ਕੋਈ ਹਜੇ ਤੱਕ ਉਹ ਪ੍ਰੂਫ ਨਹੀਂ ਦੇ ਸਕੇ ਕਿਉਂਕਿ ਜਿਵੇਂ ਉਹਨਾਂ ਨੂੰ ਪਿੱਛੋਂ ਤਾਲਮਿਲ ਕਮੇਟੀ ਨੇ ਸਿਖਾਇਆ ਉਹਦੇ ਬੋਲੀ ਜਾਂਦੀ ਹੈ ਗਿਆ ਤਾਂ ਸਾਨੂੰ ਲੱਗਤ ਇਹ ਤੱਕਾ ਆ ਤੱਕਾ ਭਾਵੇਂ ਕਿਸੇ ਨਾਲ ਵੀ ਹੋ ਰਿਹਾ ਹੋਵੇ ਸਿੱਖ ਦਾ ਕੰਮ ਹੈ ਮਜ਼ਲੂਮ ਦੇ ਨਾਲ ਖੜੇ ਹੋਣਾ ਤੇ ਅਸੀਂ ਉਹਦੇ ਨਾਲ ਖੜੇ ਆ ਦੂਸਰਾ ਸਾਡਾ ਸਾਡੇ ਗਲੇ ਦੀ ਹੱਡੀ ਬਣ ਗਈ ਸੀ ਇਹ ਗੱਲ ਕਿ ਸਿੱਖ ਤਾਲਮਿਲ ਕਮੇਟੀ ਦਾ ਇੱਕ ਬਹੁਤ ਪੁਰਾਣਾ ਲਗਾਤਾਰ ਚੱਲਿਆ ਆ ਰਿਹਾ ਰਿਕਾਰਡ ਹੈ ਕਿ ਉਹ ਬਹੁਤ ਸਾਰੇ ਇਸ਼ੂ ਕੁਝ ਕ੍ਰੀਏਟ ਕਰ ਲੈਂਦੇ ਕੁਝ ਜਿਹੜੇ ਬਣੇ ਹੁੰਦੇ ਆ ਉਹਨਾਂ ਦੇ ਵਿੱਚ ਉਹਨਾਂ ਦਾ ਕਾਰਜ ਜਿਹੜੀਆਂ ਜਿਹੜੀ ਕਾਰਜਕਾਰੀ ਉਹਨਾਂ ਦੀ ਇਦਾਂ ਦੀ ਰਹਿੰਦੀ ਹੈ ਕਿ ਉਹ ਕਿਤੇ ਨਾ ਕਿਤੇ ਸਿੱਖਾਂ ਨੂੰ ਹੀ ਢਾਲ ਹੁੰਦੀ ਹੈ ਜਿਵੇਂ ਮਹਾਰਾਜ ਦੇ ਸਰੂਪਾਂ ਦੀਆਂ ਬੇਦਮੀਆਂ ਹੋਣਾ ਉਹਨਾਂ ਦੇ ਵਿੱਚ ਵੀ ਪੈਸੇ ਦੇ ਲੈ ਕੇ ਤੇ ਗੱਲਾਂ ਨੂੰ ਖਤਮ ਕਰਦੇ ਆ ਕਿਸੇ ਨੌਜਵਾਨ ਦੀ ਦਸਤਾਰ ਨੂੰ ਹੱਥ ਪੈ ਗਈ ਉੱਥੇ ਵੀ ਉਹ ਪੈਸੇ ਦੇ ਲੈ ਕੇ ਕੰਮ ਕਰਦੇ ਆ ਜਦੋਂ ਆਪ ਤੇ ਕੋਈ ਗੱਲ ਆ ਜਾਂਦੀ ਉੱਥੇ ਵੀ ਪੈਸੇ ਦੇ ਕੇ ਆਪਣੀ ਉਹ ਗੱਲਾਂ ਨੂੰ ਰਫਾ ਦਫਾ ਕਰਦੇ ਮਤਲਬ ਇਹਨਾਂ ਲਈ ਹਰ ਇਸ਼ੂ ਸਿਰਫ ਪੈਸਿਆਂ ਦੇ ਲੈਣ ਦੇਣ ਦਾ ਇੱਕ ਜ਼ਰੀਆ ਹੈ ਇਹ ਪੰਥ ਵਿੱਚ ਹੋ ਰਹੀਆਂ ਕਟਨਾਵਾਂ ਨੂੰ ਆਪਣੇ ਬਿਜ਼ਨਸ ਦੇ ਤੌਰ ਦੇ ਉੱਤੇ ਯੂਜ਼ ਕਰਦੇ ਆ ਇਹਨਾਂ ਦਾ ਕੰਮ ਇੰਨਾ ਹੀ ਸੋ ਇਦਾਂ ਦੀਆਂ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਸਿੱਖਾਂ ਦੀ ਨੁਮਾਇੰਦਗੀ ਕਰਦਾ ਆਪਣੇ ਆਪ ਨੂੰ ਦੱਸਦੀਆਂ ਹੋਣ ਤੇ ਕੰਮ ਸਾਰੇ ਉਹ ਕਰਨ ਜਿਹਦੇ ਨਾਲ ਸਾਡੇ ਅਕਸ ਨੂੰ ਹੀ ਟਾ ਲੱਗਦੀ ਹੋਵੇ ਅਸੀਂ ਜਿਹੜਾ ਨੂੰ ਕਿੰਨੀ ਦੇਰ ਬਰਦਾਸ਼ਤ ਕਰ ਸਕਦੇ ਹੋ ਕਈ ਸਾਲਾਂ ਤੋਂ ਅਸੀਂ ਇਸ ਚੱਕਰ ਦੇ ਵਿੱਚ ਕਿ ਕੋਈ ਭਾਈ ਮਾਰੂ جنگ ਪੈਦਾ ਨਾ ਹੋਵੇ ਤੇ ਇਹਨਾਂ ਨਾਲ ਇੰਨੇ ਸਦੇ ਨਾ ਹੋਈਏ ਪੜਾ ਅੰਦਰ ਖਾਤੇ ਸਾਹਮਣੇ ਬੈਠ ਕੇ ਵੀ ਬਹੁਤ ਵਾਰ ਇਹਨਾਂ ਚੀਜ਼ਾਂ ਦੇ ਉੱਤੇ ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਟਲ ਜਾਓ ਇਹ ਕਰਤੂਤਾਂ ਚੰਗੀਆਂ ਨਹੀਂ ਨਹੀਂ ਹਟੇ ਤੇ ਸਾਡੀ ਅੱਜ ਮਜਬੂਰੀ ਬਣ ਗਈ ਵੀ ਹੁਣ ਤੇ ਇਸ ਹੱਦ ਤੱਕ ਚਲੇ ਗਏ ਕਿ ਚਾਹੁੰਦੇ ਆ ਵੀ ਸਿੱਖਾਂ ਦੇ ਦੰਗੇ ਹੋ ਜਾਣ ਸ਼ਹਿਰ ਦੇ ਵਿੱਚ ਤੇ ਅਸੀਂ ਇਹ ਨਹੀਂ ਚਾਹੁੰਦੇ ਕਿ ਸਮਾਜ ਚੇਤਨ ਦਾ ਮਾਹੌਲ ਪੈਦਾ ਹੋਵੇ ਵੀ ਜਿੱਥੇ ਇਹ ਸਾਡੇ ਆਪਸ ਵਿੱਚ ਭਾਈ ਮਾਰੂ ਜੰਗ ਪੈਦਾ ਕਰ ਦੇਣ ਪਿਛਲੇ ਸਮੇਂ ਦੇ ਵਿੱਚ ਜਿਹੜਾ ਦਲਤ ਸਮਾਜ ਹੈਗਾ ਸਾਡਾ ਉਹਦੇ ਨਾਲ ਵੀ ਇਹਨਾਂ ਨੇ ਫਸਾਉਣ ਦੀ ਕੋਸ਼ਿਸ਼ ਕੀਤੀ ਹੁਣ ਮੁਸਲਮਾਨ ਭਰਾਵਾਂ ਦੇ ਨਾਲ ਫਸਾਉਣ ਦੀ ਕੋਸ਼ਿਸ਼ ਕਰਦੇ ਪਏ ਐ ਇਹ ਚਾਹੁੰਦੇ ਕੀ ਆ ਇਹ ਬੰਦੇ ਸਿੱਖਾਂ ਦਾ ਹਿੱਸਾ ਨਹੀਂ ਹੋ ਸਕਦੇ ਅਸੀਂ ਲੋਕਾਂ ਨੂੰ ਵੀ ਤੁਹਾਡੇ ਚੈਨਲ ਦੇ ਜ਼ਰੀਏ ਇਹ ਗੱਲ ਕਹਿਣੀ ਚਾਹੁੰਦੇ ਆਂ ਕਿ ਕੋਈ ਸਿੱਖ ਇਸ਼ੂ ਜਾਂ ਕੋਈ ਧਾਰਮਿਕ ਇਸ਼ੂ ਹੁੰਦਾ ਤੇ ਇਹਨਾਂ ਬੰਦਿਆਂ ਦੀ ਅਪਰੋਚ ਤੋਂ ਦੂਰ ਰੋ ਇਹਨਾਂ ਤੋਂ ਬਚੋ ਇਹ ਨਾ ਬੰਦਿਆਂ ਦਾ ਕੰਮ ਸਿਰਫ ਪੈਸੇ ਦੇ ਲੈ ਕੇ ਮਸਲੇ ਹੱਲ ਕਰਨੇ ਸੈੱਟ ਕਰਨੇ ਆ ਇਹ ਕੌਣ ਨੇ ਜੋ ਪੈਸੇ ਲੈ ਕੇ ਸਿੱਖ ਪ੍ਰਤੀ ਜੋ ਮਸਲੇ ਹੁੰਦੇ ਨੇ ਬੇਅਦਮੀਆਂ ਦੇ ਮਸਲੇ ਹੁੰਦੇ ਨੇ ਜਲੰਧਰ ਦੇ ਜਿਹੜੇ ਵੀ ਮਸਲੇ ਹੁੰਦੇ ਨੇ ਉਹਨਾਂ ਦੇ ਵਿੱਚ ਪੈ ਜਾਂਦੇ ਨੇ ਨਾਮ ਕੀ ਹੈ ਜੱਥੇਬੰਦੀ ਕੀ ਹੈ ਹਰਪਾਲ ਸਿੰਘ ਚੱਡਾ ਜਿਹੜਾ ਹੈਗਾ ਮੇਰੇ ਖਿਆਲ ਚ ਇਹਦਾ ਚੇਅਰਮੈਨ ਹੈ ਸਿੱਖ ਤਾਲਮੇਲ ਕਮੇਟੀ ਹਰਪ੍ਰੀਤ ਸਿੰਘ ਨੀਟੂ ਸਤਿੰਦਰ ਸਿੰਘ ਪਰਦੇਸੀ ਹੈ ਇਹ ਸਾਰੇ ਇਹਦੇ ਮੁਖ ਜਿਹੜੇ ਕਰਦਾਰ ਹੈ ਜਿਹੜੇ ਮੋਰੇ ਅੱਗੇ ਹੋ ਕੇ ਕਰਦੇ ਹੈਗੇ ਬਾਕੀ ਕੁਝ ਉਹ ਲੋਕ ਜਿਹੜੇ ਇਹਨਾਂ ਦੇ ਜ਼ਰੀਏ ਆਪਣੇ ਕੋ ਨਿੱਕੇ ਮੋٹے ਕੰਮਕੁਮ ਕਰਾ ਲੈਂਦੇ ਆ ਉਹਨਾਂ ਦਾ ਇੱਕ ਛੋਟਾ ਜਿਹਾ ਗਰੁੱਪ ਬੜਿਆ ਹੋਇਆ ਫਿਰ ਇਹਨਾਂ ਨੇ ਆਪ ਦੀਆਂ ਗੈਂਗ ਬਣਾਈਆਂ ਹੋਈਆਂ ਮੁੰਡਿਆਂ ਦੀਆਂ ਕੁੜੀਆਂ ਦੀਆਂ ਔੜੀਆਂ ਦੀਆਂ ਜਿੱਥੇ ਕੋਈ ਮਸਲਾ ਆਉਂਦਾ ਉੱਥੇ ਉਹ ਗੈਂਗ ਦਾ ਇਸਤੇਮਾਲ ਵੀ ਕਰਦੇ ਆ ਇਹਨਾਂ ਦੇ ਨਾਲ ਫਿਰ ਕੁਝ ਉਹ ਪੁਲਿਸ ਅਧਿਕਾਰੀ ਜਿਹੜੇ ਕਰਪਟ ਪੁਲਿਸ ਅਧਿਕਾਰੀ ਹਰ ਫੀਲਡ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਆ ਅਸੀਂ ਨਹੀਂ ਕਹਿੰਦੇ ਵੀ ਸਾਰੀ ਪੁਲਿਸੀ ਮਾੜੀ ਪਰ ਹਰ ਫੀਲਡ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਆ ਕੁਝ ਕਰਪਟ ਪੁਲਿਸ ਅਧਿਕਾਰੀ ਜਿਹੜੇ ਇਹਨਾਂ ਦੀ ਪਿੱਠ ਤੇ ਖੜੇ ਐ ਇਹ ਉਹ ਬੰਦਾ ਹਰਪਾਲ ਚੱਟਾ ਜਿਹੜਾ ਆਪਣੇ ਆਪ ਨੂੰ ਸ਼ੰਟੂ ਸ਼ੂਟਰ ਦੱਸਦਾ ਜਿਹਦੇ ਤੇ ਕੁਝ ਸਮਾਂ ਪਹਿਲਾਂ ਕੁਝ ਸਾਲ ਪਹਿਲਾਂ ਇਹਦੇ ਤੇ ਕਿੰਨੇ ਪਰਚੇ ਮੋਸਟ ਵਾਂਟਡ ਰਿਆ ਬਹੁਤ ਸਾਰੀਆਂ ਗੈਂਗ ਚਲਾਉਂਦਾ ਰਿਹਾ ਬੰਦਾ ਅੱਜ ਉਹ ਬੰਦਾ ਜਿਹੜਾ ਜਿਹੜਾ ਆਪਣੇ ਆਪ ਨੂੰ ਸ਼ੰਟੂ ਸ਼ੂਟਰ ਦੱਸਦਾ ਅੱਜ ਵੀ ਜਿਹੜਾ ਬੰਦਾ ਸ਼ਰਾਬੀ ਕੁਬਾਬੀ ਆ ਅੱਜ ਵੀ ਜਿਹੜਾ ਬੰਦਾ ਪਤਤ ਆ ਅੱਜ ਵੀ ਜਿਹੜਾ ਬੰਦਾ ਆਯਾਸ਼ੀਆ ਰੱਜ ਕੇ ਉਹਦੇ ਖਿਲਾਫ ਬਹੁਤ ਸਾਰੀਆਂ ਲੇਡੀਆਂ ਨੇ ਜਿਨ੍ਹਾਂ ਨੇ ਕਿਹਾ ਵੀ ਸਾਡੇ ਨਾਲ ਵਦਕੀਆਂ ਕੀਤੀਆਂ ਉਹ ਬੰਦਾ ਅੱਜ ਸਿੱਖਾਂ ਦੀ ਨੁਮਾਇੰਦਗੀ ਕਰੂਗਾ ਸਾਨੂੰ ਪੇਨ ਇਸ ਚੀਤੀ ਆ ਇਹੋ ਜਿਹਾ ਕਰਦਾਰ ਜਿਹੜਾ ਹੈਗਾ ਉਹ ਸਿੱਖਾਂ ਦਾ ਲੀਡਰ ਬਣਿਆ ਬੈਠਾ ਹੈ ਉਹ ਬੰਦੇ ਦੀ ਕੀ ਔਕਾਤ ਹੈ ਵੀ ਉਹ ਸਿੱਖਾਂ ਦੀ ਨੁਮਾਇੰਦਗੀ ਕਰੇ ਉਹ ਆਪਣੇ ਜਿਹੜੇ ਧੰਦੇ ਚਲਾਉਣੇ ਚਲਾਈ ਜਾਵੇ ਸਿੰਗਲੈਣਾ ਦੇਣਾ ਬੜੀ ਦੁਨੀਆ ਹੈ ਕਿ ਪੁੱਠੇ ਸਿੱਧੇ ਕੰਮ ਕਰਦੇ ਸਾਨੂੰ ਕੋਈ ਲੈਣ ਦੇਣ ਨਹੀਂ ਪਰ ਉਹ ਸਿੱਖਾਂ ਦਾ ਲੀਡਰ ਬਣ ਕੇ ਸਾਹਮਣੇ ਆਵੇ ਇਹ ਅਸੀਂ ਬਰਦਾਸ਼ਤ ਨਹੀਂ ਕਰਦੇ ਸਾਡੇ ਪਿਓ ਹਰ ਥਾਂ ਤੇ ਉੱਤੇ ਸਾਡੀ ਪੈਟ ਲੋਆਵੇ ਸਾਡੀ ਪਾਗਲ ਹੋਣ ਦੇ ਉੱਤੇ ਤੁਲਿਆ ਹੋਇਆ ਬੰਦਾ ਉਹ ਉਹਦੇ ਲਿੰਕ ਹੈ ਸਰਕਾਰੀ ਦਰਬਾਰੇ ਉਹ ਜਣੇ ਖਣੇ ਨੂੰ ਧਮਕੀਆਂ ਦੇ ਦੂ ਕੇ ਡਰਾ ਲੈਂਦਾ ਉਹਨੂੰ ਲੱਗਦਾ ਵੀ ਕਿਸੇ ਨੇ ਕਿਸੇ ਨੇ ਕੋਈ ਕਾਰਜ ਕਰਨਾ ਕਿਸੇ ਦਾ ਕੋਈ ਕੰਮ ਚੱਲਦਾ ਮੈਂ ਉਹਦਾ ਬੰਦ ਕਰਾ ਦੂੰ ਸਾਨੂੰ ਕੋਈ ਭੈ ਨਹੀਂ ਇੱਧਾ ਦੇ ਬੰਦੇ ਦਾ ਅਸੀਂ ਕਿਸੇ ਤੋਂ ਲੈ ਕੇ ਰੋਟੀ ਨਹੀਂ ਖਾਣੀ ਸਾਡਾ ਸਾਡੀ ਜੇ ਉਹਦੇ ਪੱਠ ਤੇ ਕੋਈ ਸਰਕਾਰ ਕੋਈ ਪ੍ਰਸ਼ਾਸਨ ਕੋਈ ਧਨਾੜ ਖੜਾ ਨਾ ਸਾਡੀ ਪੱਠ ਤੇ ਸਾਡਾ ਸੱਚਾ ਬਾਦਸ਼ਾਹ ਖੜਾ ਅਸੀਂ ਸਵਾਏ ਉਤੋਂ ਕਿਸੇ ਦੀ ਧੌਂਸ ਨਹੀਂ ਮੰਨਦੇ ਅਸੀਂ ਨਹੀਂ ਕਦੇ ਵੀ ਬਰਦਾਸ਼ਤ ਕਰਾਂਗੇ ਕਿ ਕੋਈ ਐਸਾ ਸ਼ਖਸ ਆ ਕੇ ਸਿੱਖਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰੇ ਤੇ ਜਦ ਤੱਕ ਸਾਡੇ ਸਰੀਰਾਂ ਚ ਸਾਹ ਚੱਲਦਾ ਤੇ ਗੁਰੂ ਸਾਹਿਬ ਦਾ ਓਟ ਤੇ ਆਸਰਾ ਤੇ ਮੱਤ ਮਾਰਾ ਬਖਸ਼ਣ ਅਸੀਂ ਇਹ ਬੰਦੇ ਨੰਗੇ ਕਰਦੇ ਰਵਾਂਗੇ ਹਮੇਸ਼ਾ ਅੱਜ ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਲਗਾਤਾਰ ਜਿਹੜਾ ਹੈਗਾ ਮਸਲੀਆਂ ਦੇ ਵਿੱਚ ਹਰ ਵੇਲੇ ਵੜ ਜਾਣਾ ਹਰ ਤਰੀਕੇ ਦੇ ਨਾਲ ਅੱਜ ਕਾਫੀ ਲੋਕ ਤੁਸੀਂ ਅੱਜ ਲੈ ਕੇ ਵੀ ਆਏ ਜੋ ਉਹਨਾਂ ਦੇ ਖਿਲਾਫ ਸੀਗੇ ਇਹਨਾਂ ਦਾ ਕੀ ਕਹਿਣਾ ਹੈ ਇਹ ਕੀ ਕਹਿੰਦੇ ਪਏ ਨੇ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਵਿਵਹਾਰ ਕੀਤਾ ਸਿਕਤਾਲ ਮਿਲ ਕਮੇਟੀ ਨੇ ਹਰਪਾਲ ਚੱਡਾ ਹੋਰਾਂ ਨੇ ਤੇ ਕੀ ਕੁਝ ਮੰਗ ਕਰਦੇ ਸੀ ਉਹ ਵੀ ਤੁਸੀਂ ਦੱਸ ਦੋ ਬਹੁਤ ਸਾਰੇ ਲੋਕ ਆ ਜੀ ਤੁਸੀਂ ਇਹ ਦੇਖੋ ਵੀ ਇਹ ਤੇ ਉਹ ਲੋਕ ਆ ਜਿਹੜੇ ਸਾਹਮਣੇ ਆ ਗਏ ਬਹੁਤ ਸਾਰੇ ਇਦਾਂ ਦੇ ਹੋਣਗੇ ਜਿਹੜੇ ਵਿਚਾਰੇ ਡਰ ਗਏ ਜਾਂ ਘਰਾਂ 'ਚ ਬੈਠੇ ਜਿਹੜੇ ਬਹੁਤ ਸਾਰੇ ਸਮਾਜ ਇਦਾਂ ਦੇ ਲੋਕਾਂ ਦੇ ਕਹਿੰਦੇ ਦਫਾ ਮਾਰ ਆਪਾਂ ਕਲੇਸ਼ ਤੋਂ ਕੀ ਲੈਣਾ ਹੈ ਜੇ ਅੱਜ ਕੰਪਲੀਟ ਲੈ ਕੇ ਇੰਨੇ ਲੋਕ ਆਏ ਆ ਅੱਜ 5-7 ਧਿਰਾਂ ਉਹ ਆ ਜਿਨ੍ਹਾਂ ਨੇ ਆਪਣੀ ਹੱਡ ਬੀਤੀ ਦੱਸੀ ਆ ਕਿ ਕਿਵੇਂ ਉਹਨਾਂ ਦੇ ਛੋਟੇ ਬੱਚਿਆਂ ਦੇ ਉੱਤੇ ਪਰਚੇ ਪਵਾਤੇ ਕਿਵੇਂ ਉਹਨਾਂ ਦੇ ਨਾਲ ਪੈਸੇ ਦੀ ਲੈਣ ਦੇਣ ਦੀਆਂ ਗੱਲਾਂ ਕਰਕੇ ਤੇ ਕਿਵੇਂ ਜਿਹੜਾ ਅਰਪਾਲ ਚੱਡਾ ਉਹਦੇ ਵੀ ਅਸੀਂ ਪ੍ਰੂਫ ਦਿੱਤੇ ਆ ਵੀ ਉਹਨੇ ਆਪ ਵੀ ਜਦੋਂ ਉਹਦੇ ਤੇ ਝੂਲੇ ਵਾਲਾ ਮਸਲਾ ਪਿਆ ਤੇ ਪੈਸੇ ਦੇ ਕੇ ਛੁੱਟਾ ਜੇ ਸਹੀ ਸੀਗਾ ਤੇਨੂੰ ਪੈਸੇ ਦੇਣ ਦੀ ਲੋੜ ਪਈ ਸੀ ਆਪਦੀ ਵਾਈਫ ਦੇ ਚੈੱਕ ਦੇ ਬਕਾਇਦਾ ਪ੍ਰੂਫ ਲੱਗੇ ਹੋਏ ਤੇਜਿੰਦਰ ਸਿੰਘ ਪਰਦੇਸੀ ਕੋਰਟ ਦੇ ਵਿੱਚ ਜਾ ਕੇ ਬਿਆਨ ਦਿੰਦਾ ਵੀ ਜਿਹਨੇ ਗੁਰੂਗ੍ਰਾਂਧ ਸਾਹਿਬਹਾਰਾ ਦੀ ਬੇਇੱਜ਼ਤੀ ਕੀਤੀ ਸੀ ਉਹ ਬੇਦੋਸ਼ਾ ਹੈ ਜੀ ਉਹਨੂੰ ਛੱਡ ਦਿਓ ਆਹ ਤੇ ਇਹਨਾਂ ਦੇ ਕਿਰਦਾਰ ਹੈ ਇਹਨਾਂ ਦੇ ਨਾਲ ਕੀ ਕਰਾਂਗੇ ਅਸੀਂ ਸੋਹਣਾ ਬੰਦਿਆਂ ਦਾ ਕੋਈ ਸਟੈਂਡ ਨਹੀਂ ਹੈ ਕੋਈ ਕਿਰਦਾਰ ਨਹੀਂ ਹੈ ਸਿਰਫ ਰੋਜੀ ਰੋਟੀ ਚਲਾ ਰੇ ਪੈਸਿਆਂ ਦੇ ਲੈਣਦੇ ਅੱਛਾ ਇਹ ਮਤਲਬ ਪੈਸੇ ਦੇ ਪੈਸੇ ਲੈ ਦੇ ਕੇ ਜਿਹੜਾ ਹੈਗਾ ਉਹ ਸਾਰੇ ਮਸਲਿਆਂ ਨੂੰ ਡੀਲ ਕਰਦੇ ਹੈਗੇ ਨੇ ਹੁਣ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਕੀ ਸਿੱਟਾ ਨਿਕਲੇ ਕੀ ਕੁਝ ਪ੍ਰੈਸ ਕਾਨਫਰੰਸ ਦੇ ਵਿੱਚ ਨਿਕਲੇ ਦੇਖੋ ਪ੍ਰੈਸ ਕਾਨਫਰੰਸ ਦਾ ਮਕਸਦ ਤਾਂ ਸਾਡਾ ਇਹੀ ਹੁੰਦਾ ਪਈ ਅਸੀਂ ਪਹਿਲਾਂ ਬੰਦੇ ਜਿਹੜੇ ਹੈਗੇ ਉਹ ਜਿਹੜੇ ਮਖੌਟੇ ਪਾ ਕੇ ਤੁਰੇ ਫਿਰਦੇ ਉਹ ਨਸ਼ਰ ਕਰੀਏ ਸਮਾਜ ਦੇ ਅੰਦਰ ਉਹਨਾਂ ਦਾ ਨਸ਼ਰ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਆਮ ਜਿਹੜੀ ਭੋਲੀ ਭਾਲੀ ਸੰਗਤ ਆ ਇਹਨਾਂ ਦੇ ਡੰਗ ਤੋਂ ਬਚ ਸਕੇ ਦ ਦੇ ਪੂਰੇ ਜਿਹੜੀ ਡਿਟੇਲ ਘਟਾਵਾਂਗੇ ਕਿ ਜਿਹੜੀ ਤਾਲਮੇਲ ਕਮੇਟੀ ਹੈ ਇਹਨੇ ਹੁਣ ਤੱਕ ਕਿੰਨੇ ਪਰਚੇ ਕਰਵਾਏ ਤੇ ਉਹਨਾਂ ਦੇ ਸਿੱਟੇ ਕੀ ਨਿਕਲੇ ਉਹਨਾਂ ਦੀਆਂ ਕੀ ਕੀ ਸੈਟਿੰਗਾਂ ਹੋਈਆਂ ਉਹ ਸਾਰਾ ਨਸ਼ਰ ਕਰਾਂਗੇ ਇਹਨਾਂ ਬੰਦੇ ਜਿਸ ਤਰੀਕੇ ਦੇ ਨਾਲ ਇਹ ਲਗਾਤਾਰ ਜਿਹੜਾ ਹੈਗਾ ਇਹ ਉਹ ਸਿੱਖ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਕ ਸਾਫ ਦੀ ਜੋ ਇਲਜ਼ਾਮ ਲੱਗ ਰਹੇ ਨੇ ਲੋਕ ਕਹਿ ਰਹੇ ਨੇ ਤੁਹਾਨੂੰ ਲੱਗਦਾ ਪੰਥ ਤੋਂ ਸਿੱਖ ਦੇਣਾ ਚਾਹੀਦਾ ਹੈ ਜੀ ਇਹ ਬੰਦਿਆਂ ਨੂੰ ਦੇਖੋ ਇਹ ਤਾਂ ਫੈਸਲਾ ਪੰਥ ਦਾ ਪੰਥ ਨੇ ਕਰਨਾ ਅਸੀਂ ਤੇ ਸਿਰਫ ਸੰਗਤ ਦੇ ਅੱਗੇ ਇਹਨਾਂ ਲੋਕਾਂ ਨੂੰ ਨਸ਼ਰ ਕਰ ਸਕਦੇ ਹਾਂ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਇਹੋ ਜਿਹੇ ਅਨਸਰ ਆ ਉਹ ਸਿੱਖਾਂ ਦਾ ਇਸ ਕਦਰ ਕਾਹਨ ਨਾ ਕਰਨ ਸਿੱਖੀ ਦਾ ਕਾਹਨ ਨਾ ਕਰਨ ਉਹ ਸਾਡੀ ਪਿੱਠ ਐਸ ਕਦਰ ਨਾਲ ਵੋਣ ਉਹਨਾਂ ਨੇ ਜਿਹੜੇ ਆਪਣੇ ਧੰਦੇ ਚਲਾਉਣੇ ਚਲਾਈ ਜਾਣ ਕੋਈ ਗੱਲ ਨਹੀਂ ਪਰ ਜਦੋਂ ਕੋਈ ਵੀ ਕਿਰਦਾਰ ਕਿਸੇ ਵੀ ਤਰ੍ਹਾਂ ਦਾ ਕੋਈ ਬੰਦਾ ਸਿੱਖੀ ਦੇ ਆੜ ਦੇ ਵਿੱਚ ਜਾਂ ਧਰਮ ਦੀ ਆੜ ਦੇ ਵਿੱਚ ਕੋਈ ਇਦਾਂ ਦੇ ਕਾਰਜ ਕਰਦੇ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਲੋਕ ਕਹਿੰਦੇ ਨੇ ਕਿ ਬਈ ਜੋ ਇਸ ਵਕਤ ਆਏ ਹੈਗੇ ਨੇ ਉਹ ਕਹਿੰਦੇ ਨੇ ਕਿ ਬਈ ਸਾਡੇ ਉੱਪਰ ਪਰਚੇ ਕਰਾਏ ਪਰ ਚੇਕ ਰਾ ਕੇ ਸਾਡੇ ਤੋਂ ਪੈਸੇ ਮੰਗੇ ਇਸ ਤਰੀਕੇ ਦੇ ਨਾਲ ਜਦੋਂ ਕੋਈ ਸਿੰਘ ਜਾਂ ਫਿਰ ਕੋਈ ਜੱਥੇਬੰਦੀ ਉਤਰ ਆਉਂਦੀ ਹੈ ਤੇ ਇਸ ਦੀ ਸਜ਼ਾ ਕੀ ਹੈਗੀ ਹੈ ਭਾਵੇਂ ਮੈਂ ਹਜ਼ੂਰ ਸਾਹਿਬ ਦੀ ਗੱਲ ਕਰਾਂ ਜਾਂ ਫਿਰ ਗੁਰੂ ਜਿਹੜੀ ਗੁਰੂ ਮਹਾਰਾਜ ਦੀ ਸਭ ਤੋਂ ਉੱਚੀ ਜਿਹੜੀ ਹੈਗਾ ਸਤਾਨ ਹੈਗਾ ਉਸ ਦੀ ਗੱਲ ਕਰਾਂ ਕੀ ਸਜ਼ਾ ਕੀ ਬਣਦੀ ਹੈ ਇਸ ਚੀਜ਼ ਦੀ ਦੇਖੋ ਜਿਹੜੇ ਤੇ ਜਿਹੜੇ ਘਟਨਾਵਾਂ ਕਾਨੂੰਨੀ ਕਾਰਵਾਈ ਦੇ ਹੇਠ ਆ ਜਾਂਦੀਆਂ ਉਹਤੇ ਸਾਰੀਆਂ ਸਜ਼ਾਵਾਂ ਕਾਨੂੰਨ ਨੇ ਮقرਰ ਕਰਨੀਆਂ ਜਿਹੜੀ ਕੋਈ ਧਾਰਮਿਕ ਕੋਤਾਹੀ ਹੁੰਦੀ ਆ ਉਹਦੇ ਲਈ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਹੈਗਾ ਆ ਉਹ ਜਾ ਸਕਦੇ ਆ ਅਸੀਂ ਜਾਵਾਂਗੇ ਬਹੁਤ ਸਾਰੇ ਮਸਲੇ ਸਾਡੇ ਕੋਲ ਹੈ ਉਹ ਅਸੀਂ ਹਜੇ ਨਸ਼ਰ ਨਹੀਂ ਕਰਨਾ ਚਾਹੁੰਦੇ ਅਸੀਂ ਉਹ ਅਕਾਲ ਤਖਤ ਸਾਹਿਬ ਤੇ ਵੀ ਜਾ ਕੇ ਇਹਨਾਂ ਦੀ ਕੰਪਲੀਟ ਕਰਾਂਗੇ ਠੀਕ ਹੈ ਉਹ ਪਰਿਵਾਰ ਵੀ ਸਾਡੇ ਨਾਲ ਹੈ ਜਿਸ ਦੀ ਕੱਲ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਸੀ ਇਹ ਉਹੀ ਭੈਣ ਹੈ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਸੀਗੀ ਜਿਸ ਦੇ ਉੱਪਰ ਕੜਿਆਂ ਦੇ ਨਾਲ ਜਿਹੜਾ ਹੈ ਉਹ ਬੂਟ ਦੀ ਦੁਕਾਨ ਹੈਗੀ ਜਿਸ ਦੀ ਸਰਦਾਰ ਵੱਲੋਂ ਜਿਹੜਾ ਹੈ ਵਾਰ ਕੀਤਾ ਗਿਆ ਅੱਛਾ ਭੈਣ ਕੀ ਨਾਂ ਤੁਹਾਡਾ ਜੀ ਮੇਰਾ ਨਾਮ ਮਹਿਤਾਬ ਹੈ ਅੱਛਾ ਤੁਸੀਂ ਕੱਲ ਜਦੋਂ ਗਏ ਸੀਗੇ ਕੀ ਮਾਮਲਾ ਕੀ ਅਜੀਹਾ ਹੋਇਆ ਜਿਸ ਕਾਰਨ ਤੁਹਾਨੂੰ ਉਸ ਸਰਦਾਰ ਬੰਦੇ ਵੱਲੋਂ ਆਪਣੇ ਜਿਹੜੇ ਕੜੇ ਦੇ ਨਾਲ ਵਾਰ ਕਰਨੇ ਪਏ ਤੁਹਾਡੇ ਉੱਪਰ ਗਾਲਾਂ ਤੁਹਾਨੂੰ ਕੱਢੀਆਂ ਕਾਫੀ ਰੱਜ ਕੇ ਉਸ ਵਿਅਕਤੀ ਨੇ ਕੀ ਮਾਮਲਾ ਕੀ ਹੋਇਆ ਹਮਨੇ ਉਸ ਦੁਕਾਨ ਸੇ ਇੱਕ ਸ਼ੂਜ਼ ਖਰੀਦਾ ਥਾ वो शूज की उसने हमें गारंटी भी दी थी वो शूज जब हम घर पे लेकर आए थे वो चेंज हुआ हुआ था वो डिफेक्टेड पीस था तो हम उसे चेंज कराने के लिए फिर अगले दिन फिर गए कि इसको चेंज कर दो तो उसने कह दिया कि कल ले जाना इसी तरह उसने दो तीन गेड़िया लगवा दी फिर हम शुक्रवार वाले दिन पौने दो बजे फिर गए और उससे हमने फिर रिक्वेस्ट करी कि इसे चेंज कर दो तो वो चेंज नहीं करना चाहता था क्योंकि वो छूटा बंदा था वो चोर बंदा था जो चोर होते है ना वो कभी भी अपनी चीजों को गलत नहीं कहते बल्कि लड़ाई झगड़ा मारपीट ये शुरू कर देते हैं वैसा ही उसने किया हमारे साथ तो पहले उसने गंदे कमेंट किए जब मेरे पति बार-बार रिक्वेस्ट बोले थानू की बोलया जद तूसी किया कि भाई मेरा ये शू वापस कर लो तो आधे पर की कीता मेरे ऊपर कमेंट किया के तन्नू मैं एक की बजाय दो दंगा तू पीछे आजा अच्छा मेरे पति ने बार-बार रिक्वेस्ट करी के तू ऐसे चेंज कर दे पर वो नहीं कर रहा था फिर मैंने भी रिक्वेस्ट करी तो उसने मुझे इतना गंदा कमेंट किया तो मेरे पति ने उसका विरोध किया और उससे कहा कि तू एक औरत को किस तरह से बोल रहा है तो उसने हाथम पाई शुरू कर दी फिर मेरे पति ने कैमरा निकाला कैमरा के मैं तेरी वीडियो बनाता हूँ अभी और सबको दिखाता हूँ

ਛੋਟਾ ਪਟਚਾ ਨਾ ਪਾਇਆ ਜਾਵੇ ਸਾਡੇ ਤੇ ਕੋਈ ਬੇਅਦਬੀ ਦਾ ਇਲਜ਼ਾਮ ਨਾ ਲਗਾਇਆ ਜਾਵੇ ਇਸ ਕਰਕੇ ਮੈਂ ਆਪਣੇ ਐਵੀਡੈਂਸ ਵਾਸਤੇ ਉਹਦੀ ਵੀਡੀਓ ਸ਼ੂਟ ਕੀਤੀ ਮੈਂ ਕਿਹਾ ਜੋ ਤੂੰ ਹੁਣ ਇਹਨਾਂ ਨੂੰ ਕਮੈਂਟ ਕੀਤਾ ਤੂੰ ਹੁਣ ਮੈਂ ਤੈਨੂੰ ਓਨ ਕਰਦਾ ਤੂੰ ਹੁਣ ਬੋਲ ਕੇ ਦਿਖਾ ਤੇ ਤੁਸੀਂ ਆਪ ਦੇਖ ਸਕਦੇ ਹੋ ਦੇਖੋ ਕੈਮਰੇ ਵਿੱਚ ਉਹ ਕਿਦਾਂ ਹੱਤ ਮਾਰ ਰਿਹਾ ਦੇਖੋ ਦਿਖਾਓ ਉਹਨਾਂ ਨੂੰ ਆਹ ਦੇਖੋ ਅਸੀਂ ਵੀਡੀਓ ਦੇਖੋ ਦੇਖੋ ਕਿਵੇਂ ਗਾਲ੍ਹਾਂ ਵੀ ਤੁਹਾਨੂੰ ਕੱਢੀਆਂ ਮੇਰੇ ਖਿਆਲ ਨਾਲ ਬਹੁਤ ਸਾਰੀਆਂ ਕਿੜੀਆਂ ਕਿੜੀਆਂ ਗਾਲ੍ਹਾਂ ਦੇਖੋ ਬਹੁਤ ਜ਼ਿਆਦਾ ਗਾਲ੍ਹਾਂ ਨੇ ਕੱਢਿਆ ਪਟੋ ਮੈਂ ਕਹਿ ਨਹੀਂ ਸਕਦਾ ਚਾਹ ਕੋਈ ਬੱਚੇ ਵੀ ਸਾਰੀਆਂ ਲੇਡਜ਼ ਦੇਖਦੀਆਂ ਅਸੀਂ ਠੀਕ ਹੈ ਤੁਸੀਂ ਬਾਕੀ ਉਹਨਾਂ ਨੂੰ ਵੀਡੀਓ ਸਾਰੀ ਸੈਂਡ ਕਰ ਦੇਵਾਂਗਾ ਤੁਸੀਂ ਆਪ ਦੇਖ ਸਕਦੇ ਹੋ ਤੁਸੀਂ ਕੰਪਲੇਂਟ ਕੀਤੀ ਇਸ ਬਾਬਤ ਜਦੋਂ ਤੁਸੀਂ ਗਏ ਸਾਰਾ ਮਾਮਲਾ ਹੋਇਆ ਪਹਿਲਾਂ ਤਾਂ ਇੱਕ ਲੇਡੀਜ਼ ਦੇ ਉੱਪਰ ਤੂੰ ਹੱਥ ਚੱਕ ਰਿਹਾ ਇੱਕ ਦੇਖੋ ਮਰਦ ਮਰਦੇ ਨਾਲ ਲੜਦਾ ਤੂੰ ਸਰਦਾਰ ਤੂੰ ਇੱਕ ਪੱਗ ਬੰਨੀ ਆ ਠੀਕ ਆ ਤੂੰ ਉਹਦੀ ਦਾ ਇੱਜ਼ਤ ਕਰ ਲਾ ਇੱਕ ਔਰਤ ਦੀ ਇੱਜ਼ਤ ਕਿੰਨੀ ਕਰਨੀ ਆਉਂਦੀ ਤੇਰੇ ਘਰੇ ਵੀ ਮਾਂ ਪੈਣਾ ਧੀ ਆ ਕਿ ਤੁਸੀਂ ਉਹਨਾਂ ਨੂੰ ਵੀ ਇੱਦਾਂ ਵਰਤਪ ਕਰਦਾ ਹੈ ਉਹਨਾਂ ਦੇ ਨਾਲ ਵੀ ਜਿਆਦਾ ਦੇਖੋ ਇੱਕ ਲੇਡੀਜ਼ ਜਦੋਂ ਹੱਥ ਚੱਕ ਰਿਹਾ ਉਹਦੀ ਬਾਹ ਮਰੋੜ ਰਿਹਾ ਠੀਕ ਹੈ ਥੱਪੜ ਮਾਰਿਆ ਉਪਰੋਂ ਹੀ ਫੋਨ ਕਰ ਰਿਹਾ ਆਪਣੇ ਸਾਥੀਆਂ ਨੂੰ ਕਿ ਵੀ ਜਲਦੀ ਕਰਪਾਨਾ ਲੈ ਕੇ ਆਇਓ ਠੀਕ ਹੈ ਅਜਾ ਨੂੰ ਨਹੀਂ ਛੱਡਣਾ ਹੈਗਾ ਫੇਰ ਮੈਂ ਕਿਹਾ ਫੇਰ ਮੈਂ ਆਪਣੇ ਐਵੀਡੈਂਸ ਵਾਸਤੇ ਵੀਡੀਓ ਬਣਾਈ ਆ ਤੇ ਉਹ ਜਾ ਕੇ ਫਿਰ ਜਦੋਂ ਜਿਹੜੇ ਚਾਰ ਸਾਥੀ ਸੀ ਉਹਨਾਂ ਦੇ ਚਾਰ ਸਾਨੂੰ ਜਦ ਪੈਗੇ ਸੀ ਮੈਨੂੰ ਇਕੱਲੇ ਨੂੰ ਚਾਰ ਪੈਗੇ ਸੀ ਠੀਕ ਹੈ ਤੇ ਜਦੋਂ ਉਹਨਾਂ ਨੇ ਮੇਰੇ ਵੀ ਹੱਥ ਤੱਕ ਮੇਰੀ ਬਾਈ ਮੈਨੂੰ ਬਚਾਉਣ ਵਾਸਤੇ ਆਈ ਆ ਫਿਰ ਮੈਂ ਪਿੱਛੇ ਹੋ ਕੇ ਜਦੋਂ ਕੈਮਰਾ ਕੱਢਿਆ ਫਿਰ ਜਿਹੜੇ ਬਾਕੀ ਸੀ ਉਹ ਬੰਦੇ ਪਿੱਛੇ ਹੋ ਗਏ ਜਦੋਂ ਦੇਖਿਆ ਵੀਡੀਓ ਉਹਨਾਂ ਦੀ ਬਣ ਰਹੀ ਆ ਫਿਰ ਜਦੋਂ ਮੇਰੀ ਵਾਈਫ ਆਈ ਉਹਨੂੰ ਮੇਰੀ ਵਾਈਫ ਦੇ ਨੂੰ ਮੇਰੀ ਵਾਈਫ ਨੇ ਉਹਨੂੰ ਫੜ ਲਿਆ ਤੁਸੀਂ ਆਪ ਦੇਖ ਸਕਦੇ ਵੀਡੀਓ ਵਿੱਚ ਤੁਹਾਨੂੰ ਸਾਰੇ ਐਫੀਡੈਂਸ ਸਾਰੇ ਸਬੂਤ ਪੇਸ਼ ਕਰ ਦਾਂਗਾ ਤੁਹਾਡਾ ਹੱਥ ਵੀ ਮਰੋੜਿਆ ਹੈ ਨਾ ਹੱਥ ਮਰੋੜਾ ਕੱਪੜੇ ਮਾਰਾ ਉਸਨੇ ਕੜੇ ਸੇ ਵਾਰ ਕੀਤਾ ਮੇਰੇ ਕੱਪੜੇ ਫਾੜੇ ਉਸਨੇ ਤੁਹਾਡੇ ਸਿਰ ਦੇ ਉੱਤੇ ਕੜੇ ਮਾਰੇ ਉਸਨੇ ਕੜੇ ਮਾਰੇ ਜਿਸੇ ਮੇਰੇ ਅੰਦਰੂਨੀ ਚੋਟ ਬਹੁਤ ਆਈ ਹੈ ਸਰ ਖੁੱਲਾ ਨਹੀਂ ਚੋਟ ਖੁੱਲੀ ਨਹੀਂ ਲੇਕਿਨ ਚੋਟੇ ਬਹੁਤ ਆਈ ਹੈ ਮੇਰੇ ਸੱਟਾਂ ਤੁਹਾਡੇ ਕਾਫੀ ਲੱਗੀਆਂ ਨੇ ਜਿਸ ਸੱਟ ਲੱਗੀ ਹੈ ਕੋਈ ਕੁਝ ਹੋਰ ਲੱਗੀ ਕੋਈ ਚੋਟ ਲੱਗੀ ਹੈ ਮੇਰੇ ਔਰ ਉਸਨੇ ਬਹੁਤ ज्यादा मतलब अत्याचार किया है और उसने दिखा दिया कि वो औरत की बिल्कुल भी इज्जत और उसके सम्मान की इज्जत नहीं करता सिख जन्दियों को आया है इन्हने की आश्वासन दिता है तुम एक गल कही कि भाई की, की सारे सिख अजिंदे ने की आश्वासन की मिले सारे सिख ऐसे नहीं होते मैं तो सिखों की बहुत इज्जत करती हूँ सिख भाई में हम यहाँ पंजाब में सिखों के बीच में मैं अपना आपको बहुत सिक्योर फील करती हूँ जबकि जहाँ मैं रही हूँ वहाँ इतना मैं अपने आपको सिक्योर फील नहीं करती सिर्फ इसी वजह से सिख एक सच्चा बंदा होते हैं और वो सच्चाई का साथ देते हैं वो ये नहीं देखते हैं कि कौन मतलब वो मज़हब से जो सच्चा सिख होता है वो मज़हब नहीं देखता वो ये देखता है कि कौन जालिम है और कौन मजलूम है वो मजलूम का साथ देते हैं तो इसीलिए आज मेरे सिख भाई मेरे साथ खड़े हैं और उन्होंने मुझे आश्वासन दिलाया है मुझे यकीन और विश्वास दिलाया है कि वो इस जुल्म के खिलाफ हमेशा मेरे साथ खड़े रहेंगे मुझे न्याय दिलाएंगे मेरे साथ इंसाफ करवाएंगे और उस जालिम को जल्दी से जल्दी अरेस्ट करवाएंगे और उसे सजा दिलवाएंगे ठीक शुक्रिया जी समा दता तो बिल्कुल वो मुसलमान भैन हैगी है ਜਿਸ ਦੇ ਨਾਲ ਕੱਲ ਜਿਹੜਾ ਹੈਗਾ ਬੂਟ ਬਦਲਣ ਜਦੋਂ ਇਹ ਭੈਣ ਗਈ ਤੇ ਇੱਕ ਸਰਦਾਰ ਵੱਲੋਂ ਜਿਸ ਨੇ ਦਸਤਾਰ ਸਦਾਈ ਸ਼ਜਾਈ ਹੋਈ ਹੈ ਹੱਥ ਦੇ ਵਿੱਚ ਕੜਾ ਪਾਇਆ ਹੋਇਆ ਹੈ ਉਸ ਦੇ ਵੱਲੋਂ ਇਸ ਭੈਣ ਦੇ ਉੱਪਰ ਵਾਰ ਕੀਤਾ ਗਿਆ ਵਾਰ ਕੜੇ ਦੇ ਨਾਲ ਕੀਤੇ ਜਿਸ ਕਾਰਨ ਸਿਰ ਦੇ ਵਿੱਚ ਕਾਫੀ ਸੱਟਾਂ ਲੱਗੀਆਂ ਨੇ ਸਰੀਰ ਦੇ ਵਿੱਚ ਕਾਫੀ ਸੱਟਾਂ ਲੱਗੀਆਂ ਨੇ ਹੱਥ ਇਹਨਾਂ ਦਾ ਮਰੋੜਿਆ ਗਿਆ ਕਈ ਤਰੀਕੇ ਦੇ ਨਾਲ ਇਹਨਾਂ ਨੂੰ ਸੱਟਾਂ ਪਹਚਾਉਣ ਦੀ ਕੋਸ਼ਿਸ਼ ਕੀਤੀ ਗਈ ਸਿਰਫ ਕਿਸ ਲਈ 400 ਰੁਪਏ ਦੇ ਬੂਟ ਨੂੰ ਬਦਲਣ ਦੇ ਲਈ ਤਾਂ ਜਿਸ ਨੂੰ ਲੈ ਕੇ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਹੀ ਹੈ ਪਰ ਪ੍ਰਸ਼ਾਸਨ ਜਿਸ ਤਰੀਕੇ ਦਾ ਵਰਤਾਓ ਇਸ ਵਕ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਪ੍ਰਸ਼ਾਸਨ ਜਿਸ ਤਰੀਕੇ ਦੇ ਨਾਲ ਦੂਸਰੇ ਵਿਅਕਤੀਆਂ ਦੀ ਸੁਣ ਓਕੇ ਜੀ ਇਹ ਰਿਪੋਰਟ ਤੁਸੀਂ ਵੇਖੀ ਹੈ ਇੱਥੇ ਜੀ ਇੱਕ ਵੀਡੀਓ ਇਹਨਾਂ ਨੇ ਕਿਹਾ ਕਿ ਬਹੁਤ ਜ਼ਿਆਦਾ ਵਾਇਰਲ ਹੋਂਦੀ ਪਈ ਸੀ ਜਿਦੇ ਵਿੱਚ ਇੱਕ ਮੁਸਲਮਾਨ ਕੁੜੀ ਨੂੰ ਇੱਕ ਸਿੱਖ ਸਰਦਾਰ ਨੇ ਹੱਥ ਚੁੱਕ ਕੇ ਮਾਰਿਆ ਉਹਦੀ ਗੱਲ ਹੁੰਦੀ ਪਈ ਹੈ ਤੇ ਇਹਨਾਂ ਨੇ ਕਿਹਾ ਕਿ ਕੋਈ ਗਰੁੱਪ ਨੇ ਜਿਹੜੇ ਸੱਚੀ ਗੱਲ ਨਹੀਂ ਕਰਦੇ ਸਹੀ ਗੱਲ ਨਹੀਂ ਗੱਲ ਨੂੰ ਨਹੀਂ ਸਪੋਰਟ ਕਰਦੇ ਤੇ ਅਸੀਂ ਇਹੋ ਜਿਹੇ ਜਥੇਬੰਦੀਆਂ ਦੇ ਖਿਲਾਫ ਖਲੋਣੇ ਆ ਤੇ ਇਹਨਾਂ ਦੇ ਖਿਲਾਫ ਇਹੋ ਜਿਹਿਆਂ ਜਥੇਬੰਦੀਆਂ ਦੇ ਖਿਲਾਫ ਜਿਹੜਾ ਕਾਫੀ ਜ਼ਿਆਦਾ ਕੰਪਲੇਨਸ ਜੀ ਆਉਂਦੀਆਂ ਨੇ ਕਿ ਬਹੁਤ ਜ਼ਿਆਦਾ ਨਾ ਇਨਸਾਫੀ ਕਰਦੇ ਨੇ ਤੇ ਇਹਨਾਂ ਨੇ ਕਿਹਾ ਕਿ ਅਸੀਂ ਤੇ ਹਮੇਸ਼ਾ ਜਿਹੜੀ ਇਨਸਾਫ ਦੀ ਗੱਲ ਕੀਤੀ ਹੈ ਤੇ ਅਸੀਂ ਇਨਸਾਫ ਦੇ ਨਾਲ ਹੀ ਖਲੋਵਾਂਗੇ ਤੇ ਸਿੱਖੀ ਦੇ ਵਿੱਚ اس چیز نو بالکل پسند نہیں ਕੀਤਾ ਜਾਂਦਾ ਕਿ ਕਿਸੇ عورت ਦੇ ਉੱਤੇ ਕੋਈ ਸਿੱਖ ਸਰਦਾਰ ਇੰਜ ਹੱਥ ਚੁੱਕੇ ਤੇ ਜਿਸ ਸਿੱਖ ਸਰਦਾਰ ਨੇ ਕੰਮ ਕੀਤਾ ਉਹਨੂੰ ਐਦੀ ਸਜ਼ਾ ਵੀ ਲੱਭਣੀ ਚਾਹੀਦੀ ਏ ਉਹਨੂੰ ਪਤਾ ਹੋਣਾ ਚਾਹੀਦਾ ਹੈ ਉਹਦੀ ਮਰਿਆਦਾ ਕੀ ਏ ਉਹਦੀ ਲਿਮਟ ਕੀ ਏ ਤੇ ਉਹਨੇ ਕਿਸ ਤਰ੍ਹਾਂ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਇੱਜ਼ਤ ਦੇਣੀ ਤੇ ਇਹਨਾਂ ਨੇ ਕਿਹਾ ਕਿ ਅਸੀਂ ਤੇ ਪੂਰੀ ਤਰ੍ਹਾਂ سپورਟ ਕਰਾਂਗੇ ਇਸ ਮੁਸਲਮਾਨ ਕੁੜੀ ਨੂੰ ਜਿਹਦੇ ਨਾਲ ਬਹੁਤ ਜ਼ਿਆਦਤੀ ਹੋਈ ਏ ਤੇ ਸਟੋਰੀ ਕੀ ਏ ਉਹ ਤੁਹਾਨੂੰ ਪੂਰੀ ਤਰ੍ਹਾਂ ਸਮਝ ਆ ਗਈ ਹੋएगी ਲੇਕਿਨ ਉਹ ਵੇਖ ਕੇ ਬਹੁਤ ਵਧੀਆ ਲੱਗਿਆ ਦਿਲ ਖੁਸ਼ ਹੋ ਗਿਆ ਕਿ ਸਿੱਖ ਸਰਦਾਰਾਂ ਨੇ ਮੁਸਲਮਾਨ ਕੁੜੀ ਦੇ ਨਾਲ ਜਿਹੜੀ ਨਾ ਇਨਸਾਫੀ ਹੋਈ ਏ ਉਹਦੇ ਨਾਲ ਖਲੋਣ ਦਾ ਫੈਸਲਾ ਕੀਤਾ ਇੱਥੇ ਇਹਨਾਂ ਨੇ ਕਿਹਾ ਕਿ ਜਿਹਦੇ ਨਾਲ ਵੀ ਨਾ ਇਨਸਾਫੀ ਹੋਏਗੀ ਅਸੀਂ ਉਹਦੇ ਨਾਲ ਖਲੋਵਾਂਗੇ ਤੇ ਹਮੇਸ਼ਾ ਖਲੋਤੇ ਰਵਾਂਗੇ ਠੀਕ ਹੈ ਤੇ ਬਹੁਤ ਵਧੀਆ ਲੱਗੀ ਹੈ ਰਿਪੋਰਟ ਤੁਸੀਂ ਕੀ ਕਹੋਗੇ ਤੁਹਾਡਾ ਕੀ ਕਹਿਣਾ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਆਪਣਾ ਖਿਆਲ ਰੱਖੋ ਇਸ ਚੈਨਲ ਦਾ ਵੀ ਤੁਹਾਡਾ ਸਤਿਮ੍ਰਿਅਕ ਆਤ ਹੁੰਦੀ ਹੈ